ਸਾਰੇ ਰਣਜੀਤ ਹੈ ਉਹਨੂੰ ਡੀਵਲੋਪ ਪੈਂਦਾ ਹੈ ਇੱਥੇ ਸ਼ਰੀਆਮ ਸਾਰਾ ਗੁੰਡਾਗਰਦੀ ਹੋਈ ਹੈ ਗੋਲੀ ਚੱਲੀ ਹੈ ਸਰ ਗੋਲੀ ਵੀ ਇਦਾਂ ਦੀ ਚੱਲੀ ਕਿ ਲਾਕਾ ਪੂਰਾ ਸੋਨ ਹੋ ਗਿਆ ਹੈ ਉਹ ਸਰ ਸਾਰਾ ਕੋਸ ਏਰੀਆ ਹੈ ਕੋ ਲੋਕਾਂ ਇੰਨੀ ਡਹਿਲ ਪਈ ਹੈ ਅੱਜ ਬਹੁਤ ਜਿਆਦਾ ਸਰ ਲੋਕ ਅੰਦਰਾਂ ਚ ਵੜ ਗਏ ਨੇ ਔਰ ਇੰਨੀ ਗੁੰਡਾਗਰਦੀ ਇੰਨੀ ਕਿੰਨੀਆਂ ਫਾਇਰ ਕੀਤੇ ਗਏ ਸਰ ਗਿਣਤੀ ਨਹੀਂ ਕੋਈ ਜੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਦਿਨ ਦਹਾੜੇ ਗੋਲੀਆਂ ਜੋ ਚਲਾਈਆਂ ਗਈਆਂ ਨੇ ਜੀ ਹਾਂ ਰਣਜੀਤ ਐਵਨਿਊ ਇਲਾਕੇ ਦੀ ਇਹ ਘਟਨਾ ਹੈ ਜੋ ਸਾਹਮਣੇ ਆਈ ਹੈ ਜਿੱਥੇ ਇੱਕ ਪਰਿਵਾਰ ਤੇ ਗੋਲੀਆਂ ਦਾਗੀਆਂ ਗਈਆਂ ਦੱਸਿਆ ਜਾ ਰਿਹਾ ਹੈ ਜੋ ਕਿ ਉੱਥੇ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ ਦਾ ਕਹਿਣਾ ਹੈ ਕਿ 15 ਤੋਂ 20 ਦੇ ਕਰੀਬ ਇਹ ਮੁੰਡੇ ਆਏ ਸੀ ਜਿਨ੍ਹਾਂ ਨੇ ਘਰ ਤੇ ਗੋਲੀਆਂ ਚਲਾ ਦਿੱਤੀਆਂ ਤੇ ਇੱਕ ਵਿਅਕਤੀ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਦੇ ਲਈ ਹਸਪਤਾਲ ਲਿਆਂਦਾ ਗਿਆ ਸੋ ਦੱਸਦੇ ਕਿ ਲੋਕਾਂ ਦੇ ਵਿੱਚ ਕਹਿਣਾ ਹੈ ਕਿ ਬਹੁਤ ਤੇ ਡਰਦਾ ਮਾਹੌਲ ਹੈ ਪਰ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਸਮੇਤੇ ਪਹੁੰਚ ਕੀਤੀ ਗਈ ਅਤੇ આરોપીਆਂ ਦੀ ਜੋ ਭਾਲ ਹੈ ਉਹ ਕੀਤੀ ਜਾ ਰਹੀ ਹੈ ਪਰ ਦੱਸ ਜੀ ਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ ਅਤੇ ਜੋ ਜ਼ਖਮੀ ਵਿਅਕਤੀ ਹੈ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਕਿ ਆਖਰੀ ਦੇ ਘਟਨਾ ਦੇ ਪਿੱਛੇ ਕੀ ਕਾਰਨ ਹੈ ਹਾਂਜੀ ਸਰ ਕੀ ਨਾਮ ਹੈ ਸਰ ਮੇਰਾ ਨਾਮ ਅਸ਼ਾਲ ਸੱਬਰਵਾਲ ਤੇ ਕੀ ਗੱਲ ਹੋਈ ਸਰ ਕਿਹੜਾ ਇਲਾਕਾ ਹੈਗਾ ਜੀ ਸਰ ਇਹ ਰਣਜੀਤ ਹੈ ਉਹਨੂੰ ਡੀਵਲੋਪ ਪੈਂਦਾ ਹੈ ਇੱਥੇ ਸ਼ਰੀਆਮ ਸਰਾਂ ਦੀ ਗੁੱਟਾ ਕਰਦੀ ਹੋਈ ਹੈ ਗੋਲੀ ਚੱਲੀ ਹੈ ਸਰ ਗੋਲੀ ਵੀ ਇਦਾਂ ਦੀ ਚੱਲੀ ਕਿ ਇਲਾਕਾ ਪੂਰਾ ਸੋਨ ਹੋ ਗਿਆ ਸਰ ਸਾਰਾ ਕੋਸ਼ ਏਰੀਆ ਕੋ ਲੋਕਾਂ ਨੂੰ ਇੰਨੀ ਡਹਿਲ ਪਈ ਹੈ ਅੱਜ ਬਹੁਤ ਜਿਆਦਾ ਸਰ ਲੋਕ 15 ਚ ਵੜ ਗਏ ਨੇ ਔਰ ਇੰਨੀ ਗੁੰਡਾਗਰਦੀ ਇੰਨੀ ਕਿੰਨੀਆਂ ਪਿਆਰ ਕੀ ਚੁਕੇ ਸਰ ਬੇਨਤੀ ਨਹੀਂ ਕੋਈ ਜੀ ਕਿਨੇ ਦਰ ਨੌਜਵਾਨ ਕਿੰਨੇ ਮਜਨ ਹੋਏ ਇੱਥੇ 15 ਤੋਂ 20 ਨੌਜਵਾਨ ਸੀਗੇ ਸਰ ਲੱਗੀ ਲੋਕਾਂ ਨੇ ਜਾਨ ਬਚਾਈ ਸਰ ਸਾਰਿਆਂ ਨੇ ਆਪਣੇ ਆਪਣੇ ਘਰਾਂ ਦੇ ਦੂਹੇ ਬੰਦ ਕਰਕੇ ਜਾਨ ਬਚਾਈ ਜੀ ਪ੍ਰਸ਼ਾਸਨ ਜੂ ਟਾਈਮ 'ਚ ਆਇਆ ਪ੍ਰਸ਼ਾਸਨ ਅੱਛਾ ਕੰਮ ਕਰਦਾ ਹੈ ਹੁਣ ਵੀ ਐਸਐਚਓ ਰੋਬਨ ਜੀ ਵੀ ਆਏ ਸੀਗੇ ਕਿਨੇ ਜਣੇ ਨੂੰ ਗੋਲੀ ਮਚੀ ਇਹ ਸਰ ਇੱਕ ਦੇ ਤੇ ਲੱਗੀ ਗੋਲੀਆਂ ਲੈ ਕੇ ਮੌਕੇ ਤੇ ਫਿਰ ਉਹ ਜਿਹੜੇ ਜਿਹਨਾਂ ਨੇ ਉਹ ਗੋਲੀ ਚਲਾਈ ਉਹ ਕਰਤੇ ਸਰ ਸਰ ਗੱਡੀਆਂ ਤੇ ਸੀਗੇ ਕੁਝ ਪੈਦਲ ਸੀਗੇ ਜੀ ਫਿਰ ਆਪਸ ਵਿੱਚ ਇਹ ਲੈ ਗਏ ਨਹੀਂ ਬੰਦੇ ਚੁੱਕ ਕੇ ਆਪ ਹੀ ਪ੍ਰਸ਼ਾਸਨ ਦੇ ਸਿਰਫ ਖਾਲੀ ਖੋਲ ਹੱਥ ਲੱਗੇ ਨੇ ਫਿਲਹਾਲ ਤੁਸੀਂ ਮੌਕੇ ਤੇ ਸੀ ਹਾਂਜੀ ਅਸੀਂ ਇੱਥੇ ਮੌਕੇ ਤੇ ਜੀ ਉਹ ਸਾਹਮਣੇ ਕੋਠੀ ਹੈ ਉੱਥੇ ਸੀਗੇ ਤੇ ਮੌਕੇ ਤੇ ਅਸੀਂ ਦੇਖਿਆ ਸਾਰਾ ਇਹ ਸਰ ਲੋਕ ਸਹਿਮੇ ਹੋਏ ਨੇ ਆਸੇ ਸਰ ਸਾਰਾ ਸਹਿਮੇ ਹੈ ਦੁਨੀਆ ਜੀ ਡਰ ਰਿਹਾ ਜੀ ਬਿਲਕੁਲ ਤੇ ਦੇਖੋ ਇਹ ਮਾਹੌਲ ਹੀ ਡਰ ਵਾਲਾ ਹੈ ਜੀ ਗੋਲੀ ਚੱਲਣੀ ਕੋਈ ਛੋਟੀ ਗੱਲ ਨਹੀਂ ਹੈ ਜੀ ਇਲੈਕਸ਼ਨ ਕੋਰਟ ਆਫ ਕੰਟੈਕਟ ਲੱਗਾ ਹੋਇਆ ਵਾ ਪਸਤੌਲ ਵੈਸੇ ਹੀ ਜਮਾ ਨੇ ਇਹ ਦੋ ਨੰਬਰ ਦੇ ਹੀ ਹੋਣਗੇ ਫਿਰ ਐਕਚੁਅਲੀ 100% ਹੀ ਦੋ ਨੰਬਰ ਦੇ ਹੋਣਗੇ ਕਿਉਂਕਿ ਪ੍ਰਸ਼ਾਸਨ ਬਿਲਕੁਲ ਸਗਤ ਆ ਜੀ ਆਪਣੇ ਆਪ ਦੇ ਪ੍ਰਸ਼ਾਸਨ ਤੇ ਕਹਿੰਦਾ ਹੈ ਕਿ ਜੀ ਸਰ ਪਰ ਨਾਮ ਦੱਸ ਦਿਓ ਜੀ ਸਰ ਇਹ ਕੀ ਹੋਇਆ ਸਰ ਮੌਕੇ ਤੇ ਤੁਸੀਂ ਲੱਗੇ ਹੋ ਸੀ ਕੀ ਗੱਲ ਹੋਈ ਸੀ ਇਹਨੇ ਵੀਰ ਨੇ ਵੇਖਿਆ ਲੱਗੇ ਸੀਗਾ ਅਸੀਂ ਤਾਂ ਸਾਡੇ ਜਦੋਂ ਅਸੀਂ ਆਏ ਆ ਤਦ ਤੱਕ ਦੌੜ ਚੁੱਕੇ ਸੀ ਹਾਂ ਮਤਲਬ ਤੇ ਪਤਾ ਲੱਗਾ ਕਿੰਨੇ ਗੋਲੇ ਚੜਾਈਆਂ ਨਹੀਂ ਇਹ ਨਹੀਂ ਮਤਲਬ ਇਲਾਕਾ ਕਿਹੜਾ ਹੈਗਾ ਤੇਰਾ ਇਹ ਰਣਜੀਤ ਵੀਰ ਜੀ ਤੇ ਸਰ 24 ਘੰਟੇ ਪੁਲਿਸ ਕੋ ਕੋ ਮਦਦ ਨਹੀਂ ਲੱਗਦਾ ਕਿ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ ਤਰੇ ਸਾਹਮਣੇ ਜੀ ਸਭ ਕੁਝ ਪੜਿਆ। ਤੇ ਘਰ ਦੇ ਉੱਪਰ ਵੀ ਗੋਲੀਆਂ ਚੱਲੀਆਂ ਸਦੀ। ਹਾਂ ਜੀ ਉਹ ਸ਼ੀਸ਼ੇ ਲੱਗੇ ਗੋਲੀ। ਹਾਂ ਤੇ ਲੱਕੀ ਤੇ ਕਿੰਨੇ ਜਾਣੀ ਜਗਮੀ ਹੋਏ ਪਤਾ ਲੱਗਾ ਕੁਝ? ਐ ਨਹੀਂ ਜੀ ਇਹਦੀ ਜੀ ਪਤਾ ਲੱਗਾ ਆਪਣੇ ਐਸ ਐਚਓ ਸਾਹਿਬ ਗਏ ਆ ਪਤਾ ਕਰਨ ਦੇ। ਕੋਈ ਕੋਲ ਕੋਲ ਮਲੇ ਇਥੋਂ? ਹਾਂ ਜੀ ਗੋਲੀਆਂ ਦੇ ਕੋਲ ਵਗੈਰਾ ਮਿਲੇ। ਹਾਂ ਜੀ ਹਾਂ ਜੀ ਮਿਲੇ। ਕਿੰਨੇ ਕੋਲ ਮਿਲੇ ਜੀ? 6-7 ਮਿਲੇ। ਤੇ ਮੌਕੇ ਤੇ ਅਫਸਰ ਕਿਹੜੇ ਕੁੰਜੇ ਸਰ? ਆਪਣੇ ਐਸ ਐਚਓ ਪਹੁੰਚ ਕੇ ਅਸੀਂ ਵੀ ਆ ਗਏ। ਤੇ ਕੋਈ ਸੀਸੀਟੀਵੀ ਆ ਜੀ ਸਾਹਮਣੇ ਜੀ? ਹਾਂ ਜੀ ਉਹ ਸਾਹਮਣੇ ਕੰਮ ਰੇ ਲੱਗਿਆ। ਤੇ ਸਰ ਹੁਣ ਪੁਲਿਸ ਵੱਲ ਤੁਰੰਤ ਸ਼ਕਲ ਪਛਾਣ ਜੇਕਰ ਖੜੇ ਜਾਣਗੇ